ਕੀਤਾ ਗਿਆ, ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਗਿਆ। ਅੱਜ ਵੀ ਉੱਥੇ ਹੈ ਜੀ ਮਸੀਤ, ਉਹਦੇ ਬਾਹਰ ਲਿਖਿਆ ਹੋਇਆ ਸਦਨੇ ਕਸਾਈ ਦੀ ਮਸੀਤ। ਅਸੀਂ ਉੱਥੇ ਤੱਕ ਅਜੇ ਪਹੁੰਚ ਨਹੀਂ ਸਕੇ। ਅਸਲ ਵਿੱਚ ਉਹ ਸਦਨੇ ਕਸਾਈ ਦੀ ਮਸੀਤ ਨਹੀਂ, ਉਹ ਭਗਤ ਸਦਨਾ ਜੀ ਦਾ ਸ਼ਹੀਦੀ ਅਸਥਾਨ ਹੈ। ਗੱਲ ਕਰ ਰਹੇ ਸਾਂ ਗੋਪਾਲ ਤੇਰਾ ਆਰਤਾ। ਇਹ ਇਹ ਨਹੀਂ ਕਿ ਆਰਤੀ ਛੋਟੀ ਹੈ, ਆਰਤਾ ਵੱਡਾ ਹੈ। ਆਰਤਾ ਦਾ ਅਰਥ ਹੈ ਅਰਾਧਣ ਵਾਲਾ, ਆਰਤਾ ਦਾ ਅਰਥ ਹੈ ਉਸ ਰੱਬ ਜੀ ਦਾ ਦੀ ਬੰਦਗੀ ਕਰਨ ਵਾਲਾ। ਆਰਤਾ ਦਾ ਅਰਥ ਪ੍ਰੋਫੈਸਰ ਸਾਹਿਬਜੀਤ ਸਿੰਘ ਜੀ ਕਰਦੇ ਨੇ ਕਿ ਉਸ ਦੇ ਦਰ ਤੋਂ ਮੰਗਣ ਵਾਲਾ, ਜਾਚਕ। ਗੋਪਾਲ, ਹੇ ਧਰਤੀ ਦੇ ਪਾਲਣਹਾਰ ਪ੍ਰਭੂ, ਮੈਂ ਤੇਰੀ ਤੇਰੀ ਆਰਾਧਨਾ ਕਰਨ ਵਾਲਾ, ਮੈਂ ਤੇਰਾ ਜਾਚਕ, ਮੈਂ ਤੇਰੇ ਦਰ ਦਾ ਮੰਗਤਾ, ਤੇਰੇ ਪਾਸੋਂ ਕੁਝ ਮੰਗਦਾ। ਗੋਪਾਲ ਤੇਰਾ ਆਰਤਾ। ਮੈਂ ਸੁਣਿਆ ਜੋ ਜਨ ਤੁਮਰੀ ਭਗਤ ਕਰੰਤੇ, ਜਿਹੜੇ ਤੇਰੀ ਭਗਤੀ ਕਰਦੇ ਨੇ, ਜਿਹੜੇ ਤੇਰੀ ਬੰਦਗੀ ਕਰਦੇ ਨੇ, ਬਾਬਾ ਨਾਮਦੇਵ ਜੀ ਵਰਗੇ, ਕਬੀਰ ਜੀ ਵਰਗੇ, ਰਵਿਦਾਸ ਜੀ ਵਰਗੇ, ਸੈਣ ਜੀ ਵਰਗੇ, ਜਿਹੜਾ ਪੰਚਮ ਗੁਰਦੇਵ ਨੇ ਜਿਨ੍ਹਾਂ ਦੇ ਨਾਮ ਲਏ, ਜਿਨ੍ਹਾਂ ਬਾਰੇ ਪੰਚਮ ਗੁਰਦੇਵ ਨੇ ਦੱਸਿਆ ਕਿ ਇਹਨਾਂ ਵੱਲ ਦੇਖ ਕੇ ਭਗਤ ਜੀ ਨੇ ਭਗਤੀ ਆਰੰਭ ਕੀਤੀ। ਕਹਿਣ ਲੱਗੇ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਮੈਂ ਸੁਣਿਆ ਤੂੰ ਉਹਨਾਂ ਦੇ ਕਾਰਜ ਸਵਾਰਦਾ ਜਿਹੜੇ ਤੇਰੀ ਬੰਦਗੀ ਕਰਦੇ ਨੇ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮੰਗੋ ਘੀਓ। ਦਾਤਿਆ ਮੇਰੀਆਂ ਲੋੜਾਂ ਪੂਰੀਆਂ ਕਰ, ਮੈਨੂੰ ਦਾਲ ਚਾਹੀਦੀ ਹੈ, ਮੈਨੂੰ ਆਟਾ ਚਾਹੀਦਾ ਘਰ ਦੇ ਵਿੱਚ ਬੱਚਿਆਂ ਨੂੰ ਖਵਾਉਣ ਵਾਸਤੇ। ਦਾਲ ਸੀਧਾ ਮੰਗੋ ਘੀਓ, ਸੁੱਕੀ ਦਾਲ ਨਹੀਂ ਕਿ ਲੂਣ ਪਾ ਕੇ ਤੇ ਉਬਾਲ ਕੇ ਤੇ ਖਾ ਲਈਏ, ਉਹਨੂੰ ਘਿਓ ਦਾ ਤੜਕਾ ਵੀ ਲਾਉਣਾ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਤਾਂ ਕਿ ਮੇਰਾ ਚਿੱਤ ਹਰ ਰੋਜ਼ ਪ੍ਰਸੰਨ ਰਹੇ, ਮੇਰੇ ਚਿੱਤ ਦੇ ਉੱਤੇ ਬੋਝ ਨਾ ਰਹੇ ਕਿ ਮੈਂ ਆਪਣੇ ਬੱਚਿਆਂ ਨੂੰ ਖਵਾਉਣਾ ਕੀ ਹੈ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਜੁੱਤੀ ਵੀ ਚਾਹੀਦੀ ਹੈ ਸੋਹਣੀ ਜਿਹੀ। ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ। ਅਨਾਜ ਮੇਰੇ ਘਰ ਦੇ ਵਿੱਚ ਉਹ ਹੋਵੇ ਜਿਹੜਾ ਸੱਤ ਵਾਰੀ ਖੇਤ ਨੂੰ ਵਾਹ ਕੇ ਉਹਦੇ ਵਿੱਚ ਤਿਆਰ ਹੋਇਆ ਵਧੀਆ ਅੰਨ ਚਾਹੀਦਾ, ਮੋਟੇ ਦਾਣਿਆਂ ਵਾਲਾ, ਐਵੇਂ ਨਹੀਂ ਕੋਈ ਬਿਮਾਰੀਆਂ ਜਿਹਾ ਹੋਵੇ।
ਐਵੇਂ ਨਹੀਂ ਖਾਨਾ ਪੂਰਤੀ ਵਾਲੀ ਗੱਲ ਨਾ ਬਾਪੂ ਕਰੀ। ਅਨਾਜ ਮੰਗੋ ਸਤ ਸੀਕਾ, ਗਊ ਭੈਂਸ ਮੰਗੋ ਲਵੇਰੀ। ਇੱਕ ਮੱਝ ਚਾਹੀਦੀ ਹੈ, ਇੱਕ ਗਾਂ ਚਾਹੀਦੀ ਹੈ, ਤੋਕੜ ਨਹੀਂ, ਫੰਡਰ ਨਹੀਂ, ਦੁੱਧ ਦੇਣ ਵਾਲੀਆਂ ਚਾਹੀਦੀਆਂ। ਗਊ ਭੈਂਸ ਮੰਗੋ ਲਵੇਰੀ, ਤਾਂ ਕਿ ਆਏ ਗਏ ਹੁਣ ਤੇਰੀ ਮੈਂ ਬੰਦਗੀ ਕਰਦਾ, ਰੋਜ਼ ਤੇਰੇ ਪਿਆਰਿਆਂ ਦੀ ਸੰਗਤ ਲੱਗਦੀ ਹੈ, ਉਹਨਾਂ ਨੂੰ ਫਿਰ ਕੁਝ ਛਕਾਉਣਾ ਵੀ ਹੈ। ਗਊ ਭੈਂਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ। ਕਿਤੇ ਜਾਣ ਆਉਣ ਵਾਸਤੇ ਗੱਡੀ ਵੀ ਚਾਹੀਦੀ ਹੈ, ਮੋਟਰਸਾਈਕਲ ਵੀ ਚਾਹੀਦਾ ਹੈ। ਤੇ ਭਗਤ ਜੀ ਕਹਿੰਦੇ ਮੈਨੂੰ ਘੋੜੀ ਚਾਹੀਦੀ ਹੈ। ਘੋੜੀ ਵੀ ਐਵੇਂ ਮਰੀਅਲ ਜਿਹੀ ਨਾ ਹੋਵੇ, ਚੰਗੀ ਘੋੜੀ ਹੋਵੇ ਜਿਹੜੀ ਲੰਬੀ ਬਾਟ ਵੀ ਕੱਢ ਸਕੇ। ਗਊ ਭੈਂਸ ਮੰਗੋ ਲਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ। ਅਸੀਂ ਨਾ ਜਦੋਂ ਧੀ ਲਈ ਰਿਸ਼ਤਾ ਦੇਖਣਾ ਹੁੰਦਾ, ਕਹਿੰਦੇ ਮੁੰਡਾ ਸੋਹਣਾ ਹੋਵੇ, ਤੇ ਪੁੱਤ ਲਈ ਰਿਸ਼ਤਾ ਦੇਖਣਾ ਹੁੰਦਾ, ਧੀ ਸੋਹਣੀ ਹੋਵੇ। ਤੇ ਭਗਤ ਜੀ ਕਹਿੰਦੇ ਨਹੀਂ, ਸੋਹਣੀ ਭਾਵੇਂ ਨਾ ਹੋਵੇ, ਚੰਗੀ ਹੋਵੇ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਐਸੇ ਭਗਤ ਸਹਿਬਾਨ ਜਿਨ੍ਹਾਂ ਦਾ ਅਟਲ ਨਿਸ਼ਚੈ ਉਸ ਰੱਬ ਜੀ ਦੇ ਉੱਤੇ, ਉਹਦੇ ਨਾਲ ਪ੍ਰੀਤ ਐਸੀ ਕਿ ਉਹਦੇ ਨਾਲ ਪ੍ਰੀਤ ਸਿੱਧੀਆਂ ਗੱਲਾਂ। ਕਿਉਂਕਿ ਆਹ ਜਿਹੜੀ ਬਾਤ ਹੈ ਨਾ ਕਿ ਜਿਹੜਾ ਇਹ ਸ਼ਬਦ ਅਸੀਂ ਰੋਜ਼ ਆਰਤੀ ਦੇ ਸ਼ਬਦਾਂ ਦੇ ਵਿੱਚ ਸੁਣਦੇ ਹਾਂ, ਗੋਪਾਲ ਤੇਰਾ ਆਰਤਾ, ਇਹ ਨੇੜੇ ਦੀ ਪ੍ਰੀਤੀ ਦੇ ਨਾਲ ਹੀ ਬੋਲਿਆ ਜਾ ਸਕਦਾ ਹੈ। ਜਿਹਦੇ ਨਾਲ ਸਿੱਧੀ ਗੱਲਬਾਤ ਹੋਵੇ, ਜਿਹਦੇ ਨਾਲ ਸਿੱਧਾ ਪਿਆਰ ਹੋਵੇ, ਜਿਹਦੇ ਨਾਲ ਨੇੜੇ ਦਾ ਪਿਆਰ ਹੋਵੇ, ਉਹਦੇ ਨਾਲ ਇਹ ਗੱਲਾਂ ਕੀਤੀਆਂ ਜਾ ਸਕਦੀਆਂ। ਤੇ ਸਾਡਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਅਟੁੱਟ ਨਿਸ਼ਚਾ ਇੰਨਾ ਹੋਣਾ ਚਾਹੀਦਾ ਕਿ ਜੇ ਕੋਈ ਦੁਨੀਆ ਦਾ ਕੋਈ ਤੀਸਰਾ ਬੰਦਾ ਆ ਕੇ ਸਾਨੂੰ ਇਹ ਗੱਲ ਕਹਿ ਦੇਵੇ, ਨਹੀਂ ਜੀ ਭਗਤ ਧੰਨਾ ਜੀ ਨੇ ਏਦਾਂ ਨਹੀਂ ਏਦਾਂ ਕੀਤੀ, ਸਾਨੂੰ ਇੰਨਾ ਕੁ ਯਕੀਨ ਹੋਵੇ ਕਿ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਆ ਉਹ ਸੱਚ ਆ। ਭਾਈ ਤੂੰ ਜੋ ਕਹਿੰਦਾ ਹੋ ਸਕਦਾ ਸੱਚ ਹੋਵੇ, ਪਰ ਸਾਡੇ ਵਾਸਤੇ ਸੱਚ ਨਹੀਂ, ਤੇਰੇ ਵਾਸਤੇ ਸੱਚ ਹੋ ਸਕਦਾ ਹੈ, ਮੇਰੇ ਵਾਸਤੇ ਪੰਚਮ ਗੁਰਦੇਵ ਦੇ ਬਚਨ ਹੀ ਸੱਚ ਨੇ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸਾਡੀ ਐਸੀ ਪ੍ਰੀਤ ਹੋਵੇ, ਐਸਾ ਬਣ ਆਵੇ, ਅਸੀਂ ਗੁਰੂ ਦੇ ਨਾਲ ਇੰਨੇ ਕੁ ਜੁੜ ਜਾਈਏ। ਗੁਸਤਾਖੀ ਮਾਫ ਕਰਿਓ ਸਾਧ ਸੰਗਤ, ਅਸੀਂ ਨਾ ਜੀ ਕਹਿਣ ਨੂੰ ਸਿੱਖ ਹਾਂ, ਮਾਫੀ ਹੈ ਇਸ ਗੱਲ ਦੀ, ਅਸੀਂ ਕਹਿਣ ਨੂੰ ਸਿੱਖ ਹਾਂ, ਪਰ ਸਾਡੇ ਕੋਲ ਸ਼ਕਲਾਂ ਸਿੱਖ ਵਾਲੀਆਂ ਨੇ, ਸਾਡੇ ਕੋਲ ਗੱਲਾਂ ਸਿੱਖ ਵਾਲੀਆਂ ਨੇ, ਪਰ ਅੰਦਰੂਨੀ ਤੌਰ ਤੇ ਅਸੀਂ ਸ਼ਾਇਦ ਸਿੱਖ ਬਣ ਨਹੀਂ ਸਕੇ। ਜੇ ਬਣੇ ਹੁੰਦੇ ਤੇ ਅਸੀਂ ਗੁਰੂ ਤੋਂ ਦੂਰ ਨਾ ਜਾਂਦੇ। ਅੱਜ ਸਾਡੀ ਜ਼ਿੰਦਗੀ ਦੇ ਵਿੱਚ ਜੋ ਵੀ ਸਾਡਾ ਸੌ ਉਲਾਂਭੇ ਦਿਨੇ ਕੇ ਰਾਤੀ ਮਿਲਨ ਸਹੰਸ। ਇਹ ਸਾਰੀਆਂ ਗੱਲਾਂ ਇਸੇ ਕਰਕੇ ਨੇ ਕਿ ਅਸੀਂ ਗੁਰੂ ਨਾਲੋਂ ਟੁੱਟ ਚੁੱਕੇ ਹਾਂ। ਇੱਕ ਸਤਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਵਾਰਤਾ ਆਪ ਜੀ ਦੇ ਨਾਲ ਮੈਂ ਸਾਂਝੀ ਕਰਦਾ ਜਾਵਾਂ। ਸੱਚੇ ਪਾਤਸ਼ਾਹ ਨਦੀ ਦੇ ਕਿਨਾਰੇ ਤੁਰੇ ਜਾ ਰਹੇ ਨੇ। ਜਾਂਦਿਆਂ ਜਾਂਦਿਆਂ ਇੱਕ ਛੋਟਾ ਜਿਹਾ ਪੱਥਰ ਚੱਕਿਆ। ਪਾਤਸ਼ਾਹ ਨੇ ਸੱਜੇ ਹੱਥ ਚੋਂ ਖੱਬੇ 'ਚ, ਖੱਬੇ ਚੋਂ ਸੱਜੇ 'ਚ, ਸੱਜੇ ਚੋਂ ਖੱਬੇ 'ਚ, ਖੱਬੇ ਚੋਂ ਸੱਜੇ 'ਚ, ਇਸੇ ਤਰ੍ਹਾਂ ਕਰਦੇ ਅੱਗੇ ਜਾ ਰਹੇ ਨੇ। ਇੱਕਦਮ ਉਹ ਪੱਥਰ ਜਿਹੜਾ ਸੀ ਉਹ ਪਾਤਸ਼ਾਹ ਦੇ ਹੱਥਾਂ ਦੇ ਵਿੱਚੋਂ ਨਿਕਲਿਆ, ਪੈਰ ਦੇ ਨਾਲ ਟਕਰਾਇਆ, ਠੋਕਰ ਵੱਜੀ, ਨਦੀ ਦੇ ਵਿੱਚ ਡਿੱਗਿਆ ਤੇ ਮਰ ਡੁੱਬ ਗਿਆ। ਪੁੱਛਿਆ ਸਿੱਖਾਂ ਨੂੰ, ਪੱਥਰ ਕਿਉਂ ਡੁੱਬਿਆ? ਕਹਿਣ ਲੱਗੇ, ਦਾਤਿਆ ਪੱਥਰ ਦਾ ਸੁਭਾਅ ਹੁੰਦਾ ਡੁੱਬਣਾ। ਦੂਜੇ ਨੂੰ ਪੁੱਛਿਆ, ਕਹਿੰਦੇ ਜੀ ਪੱਥਰ ਪਾਣੀਆਂ 'ਚ ਡੁੱਬਦੇ ਹੀ ਹੁੰਦੇ ਨੇ। ਤੀਜੇ ਨੂੰ ਪੁੱਛਿਆ, ਕਹਿੰਦੇ ਜੀ ਇਹ ਭਾਰਾ ਹੁੰਦਾ, ਇਹ ਤਾਂ ਡੁੱਬ ਜਾਂਦਾ। ਭਾਈ ਨੰਦ ਲਾਲ ਸਾਹਿਬ ਨੂੰ ਪੁੱਛਿਆ, ਭਾਈ ਜੀ ਪੱਥਰ ਕਿਉਂ ਡੁੱਬਿਆ? ਕਹਿਣ ਲੱਗਾ, ਦਾਤਿਆ ਮੈਨੂੰ ਤੇ ਇੰਨਾ ਕੁ ਪਤਾ ਹੈ, ਜਿਹੜਾ ਤੇਰੇ ਹੱਥਾਂ ਦੇ ਵਿੱਚ ਸੁਰੱਖਿਅਤ ਹੈ, ਜਿਹੜਾ ਤੇਰੇ ਹੱਥਾਂ ਦੇ ਵਿੱਚੋਂ ਨਿਕਲ ਗਿਆ ਉਹਨੂੰ ਜਗ੍ਹਾ ਮਿਲਣੀ ਸੀ ਤੇਰੇ ਚਰਨਾਂ ਦੇ ਵਿੱਚ। ਜਿਹਨੂੰ ਤੇਰੇ ਚਰਨਾਂ ਦੇ ਵਿੱਚ ਵੀ ਟਿਕਾਣਾ ਨਹੀਂ ਮਿਲਿਆ ਨਾ, ਉਹ ਅੱਜ ਵੀ ਡੁੱਬਿਆ ਤੇ ਉਹ ਕੱਲ ਵੀ ਡੁੱਬਿਆ। ਉਹਨੇ ਡੁੱਬਣਾ ਹੀ ਡੁੱਬਣਾ ਦਾਤਿਆ, ਚਾਹੇ ਉਹ ਪੱਥਰ ਹੋਵੇ ਚਾਹੇ ਇਨਸਾਨ ਹੋਵੇ, ਜਿਹੜਾ ਤੇਰੇ ਹੱਥਾਂ ਦੇ ਵਿੱਚੋਂ ਨਿਕਲ ਕੇ, ਤੇਰੇ ਚਰਨਾਂ ਦੇ ਵਿੱਚੋਂ ਨਿਕਲ ਕੇ ਨਦੀ ਦੇ ਵਿੱਚ ਚਲੇ ਗਿਆ, ਉਹਨੇ ਡੁੱਬਣਾ ਹੀ ਡੁੱਬਣਾ। ਬਸ ਸਾਨੂੰ ਕਿਤੇ ਇੰਨੀ ਕੁ ਜੁਗਤ ਆ ਜਾਵੇ ਕਿ ਅਸੀਂ ਗੁਰੂ ਦੇ ਨਾਲ ਜੁੜਨ ਜੋਗੇ ਹੋ ਜਾਈਏ। ਜੇ ਨਾ ਅਸੀਂ ਇੱਕ ਵਾਰ ਕਿਤੇ ਇੱਥੇ ਆ ਕੇ ਆਖ ਦਈਏ, ਸੱਚੇ ਪਾਤਸ਼ਾਹ ਮੈਂ ਤੇਰੇ ਜੋਗਾ, ਇੱਕ ਵਾਰ ਮਨ ਕਰਕੇ ਭਾਵਨਾ ਕਰਕੇ ਕਹਿ ਦਈਏ, ਦਾਤਿਆ ਤੇਰੇ ਜੋਗਾ, ਗੁਰੂ ਆਪਣੇ ਜੋਗੇ ਨੂੰ ਬਚਾਉਣ ਵਾਸਤੇ ਨਾ ਉੱਥੇ ਜਾ ਖੜੋਂਦਾ ਜੀ ਜਿੱਥੇ ਖੜਾ ਗੁਰੂ ਸ਼ੋਭਾ ਨਹੀਂ ਦਿੰਦਾ। ਬਚਾਉਂਦਾ ਗੁਰੂ ਜੋਗੇ ਨੂੰ ਜ਼ਰੂਰ, ਪਰ ਬਚਾਉਂਦਾ ਤਾਂ ਜੇ ਉਹਦੇ ਜੋਗਾ ਹੋਣ ਦੀ ਕਿਤੇ ਗੱਲ ਕਰ ਦਈਏ ਕਿ ਦਾਤਿਆ ਮੈਂ ਤੇਰੇ ਜੋਗਾ। ਉਹ ਤੇ ਰੋਕਦਾ, ਉਹ ਤੇ ਕਹਿੰਦਾ ਪੁੱਤ ਨਹੀਂ, ਪਰ ਨਹੀਂ ਪੁੱਤ ਨੂੰ ਨਾ ਹੋਇਆ ਹੀ ਇਹ ਕਿ ਅਸੀਂ ਤੁਰ ਤੁਰ ਪਏ ਪਿਸ਼ੌਰੋਂ, ਕਹਿ ਦਿੰਦੇ ਆ ਹੁਣ ਆਇਆ ਦੂਰੋਂ ਚੱਲ ਕੇ ਮੈਂ ਤੱਕੀ ਤੋ ਸਰਣਾਈ ਜੀ, ਉਹ ਸਿਰਫ ਕਹਿਣ ਤੱਕ ਸੀਮਤ ਹੈ। ਤੁਰ ਪਏ ਪਿਸ਼ੌਰੋਂ, ਰਾਹ ਚ ਆ ਗਿਆ ਹੁਸ਼ਿਆਰਪੁਰ। ਹੁਸ਼ਿਆਰਪੁਰ ਦੀ ਘੁੰਮਣ ਘੇਰੀ ਦੇ ਵਿੱਚ ਐਸਾ ਫਸਿਆ ਸਿੱਖ ਨਿਕਲਦਾ ਨਹੀਂ। ਜੇ ਕਿਤੇ ਗੁਰੂ ਆ ਕੇ ਚੇਤੇ ਕਰਾ ਦੇਵੇ, ਪੁੱਤ ਤੂੰ ਤੇ ਆਖਿਆ ਸੀ ਮੈਂ ਗੁਰੂ ਜੋਗਾ, ਫਿਰ ਹੁਸ਼ਿਆਰਪੁਰੋਂ ਨਿਕਲ ਕੇ ਅਨੰਦਪੁਰ ਨੂੰ ਜਾਂਦਾ ਹੈ। ਇੱਕ ਨਾ ਸਾਡੀ ਜਿਹੜੀ ਅਸਲੀ ਮੰਜ਼ਿਲ ਹੈ ਉਹ ਆਨੰਦਾਂ ਦੀ ਪੁਰੀ ਹੈ। ਹਰ ਇੱਕ ਸਿੱਖ ਨੇ ਆਨੰਦਪੁਰ ਪਹੁੰਚਣਾ ਹੈ। ਗੁਰੂ ਬਾਬੇ ਨੇ ਸਾਨੂੰ ਜਿਹੜਾ ਸਿਧਾਂਤ ਬਖਸ਼ਿਸ਼ ਕੀਤਾ ਹੈ, ਅਖੰਡ ਜਾਪ ਸਾਹਿਬ ਹੋਵੇ, ਸਹਿਜ ਪਾਠ ਹੋਵੇ, ਸੁਖਮਨੀ ਸਾਹਿਬ ਦਾ ਪਾਠ ਕਰ ਲਈਏ, ਨਿਤਨੇਮ ਕਰ ਲਈਏ, ਹਰ ਇੱਕ ਦੀਵਾਨ ਦੀ ਸਮਾਪਤੀ ਤੇ ਅਸੀਂ ਬਾਣੀ ਪੜ੍ਹਦੇ ਹਾਂ ਆਨੰਦ ਸਾਹਿਬ, ਭਾਵ ਤੇਰੀ ਮੰਜ਼ਿਲ ਗੁਰੂ ਕਿਆ ਸਿੱਖਾ ਆਨੰਦ ਹੈ। ਦੇਖੋ ਕਿੱਡੀ ਕਮਾਲ ਦੀ ਗੱਲ ਹੈ ਕਿ ਘਰ ਦੇ ਵਿੱਚ ਬੱਚੇ ਦਾ ਜਨਮ ਹੋਇਆ ਨਾ ਜੀ, ਤੇ ਸਿੱਖ ਰਹਿਤ ਮਰਯਾਦਾ ਸਾਨੂੰ ਕਹਿੰਦੀ ਹੈ ਜਿਸ ਦਿਨ ਮਾਂ ਤੇ ਬੱਚਾ ਉੱਠਣ ਬੈਠਣ ਦੇ ਮਾਂ ਲਾਇਕ ਹੋ ਜਾਵੇ, ਉਸ ਦਿਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆਉਣਾ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਣੀ ਹੈ, ਇੱਥੇ ਖੁਸ਼ੀ ਦੇ ਸ਼ਬਦ ਪੜ੍ਹਨੇ ਨੇ, ਹੁਕਮਨਾਮਾ ਲੈਣਾ ਹੈ, ਆਨੰਦ ਸਾਹਿਬ ਜੀ ਦਾ ਪਾਠ ਕਰਨਾ ਹੈ, ਅਰਦਾਸ ਕਰਨੀ ਹੈ, ਹੁਕਮਨਾਮਾ ਲੈ ਕੇ ਦੇਗ ਵਰਤਾਉਣੀ ਹੈ ਤੇ ਹੁਕਮਨਾਮੇ ਦੇ ਪਹਿਲੇ ਅੱਖਰ ਦੇ ਨਾਲ ਬੱਚੇ ਦਾ ਨਾਮ ਰੱਖਣਾ ਹੈ। ਅੱਜ ਸਾਡੀ ਮਜਬੂਰੀ ਆ, ਅਸੀਂ ਮਾਂ ਨੂੰ ਨਹੀਂ ਉਡੀਕਦੇ, ਘਰ ਦੇ ਪਰਿਵਾਰ ਦੇ ਮੈਂਬਰ ਆ ਜਾਂਦੇ ਆ, ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਂਦੇ ਆ, ਆਨੰਦ ਸਾਹਿਬ ਦਾ ਪਾਠ ਹੁੰਦਾ, ਅਰਦਾਸ ਹੁੰਦੀ ਆ, ਹੁਕਮਨਾਮਾ ਹੁੰਦਾ, ਪਹਿਲੇ ਅੱਖਰ ਤੋਂ ਅਸੀਂ ਬੱਚੇ ਦਾ ਨਾਮ ਰੱਖ ਲੈਂਦੇ ਹਾਂ। ਉਹ ਬੱਚਾ ਵੱਡਾ ਹੋਇਆ, ਉਹਦਾ ਕਾਰਜ ਹੈ। ਉਹਦਾ ਜਦੋਂ ਕਾਰਜ ਹੁੰਦਾ ਹੈ, ਅਸੀਂ ਅਨੇਕਾਂ ਅਡੰਬਰ ਕਰਦੇ ਹਾਂ, ਅਨੇਕਾਂ, ਇੱਕ ਨਹੀਂ। ਹੁਣ ਤੇ ਸੱਤ ਸੱਤ ਦਿਨ, ਅੱਠ ਅੱਠ ਦਿਨ ਸਾਡੇ ਅਡੰਬਰ ਚੱਲਦੇ ਆ ਤੇ ਗੁਰੂ ਕੀ ਹਜ਼ੂਰੀ ਦੇ ਵਿੱਚ ਜਿਹੜੀ ਰਸਮ ਹੈ ਉਹ ਸਿਰਫ ਤੇ ਸਿਰਫ ਵੀਹ ਮਿੰਟ ਦੀ ਆ। ਕਦੇ ਵੀ ਤੁਸੀਂ ਘੜੀ ਤੇ ਦੇਖ ਲਿਓ, ਵੀਹ ਤੋਂ ਪੱਚੀ ਮਿੰਟ, ਹੱਦ ਅੱਧਾ ਘੰਟਾ, ਇਸ ਤੋਂ ਵੱਧ ਆਨੰਦ ਕਾਰਜਾਂ ਨੂੰ ਲੱਗਦਾ ਨਹੀਂ, ਪਰ ਸਾਡੇ ਕੋਲ ਉਹਦੇ ਵਾਸਤੇ ਟਾਈਮ ਹੈ ਨਹੀਂ। ਪਰ ਇੱਕ ਗੱਲ ਇੱਥੇ ਵਿਚਾਰਨਯੋਗ ਹੈ, ਜੇ ਚਾਰ ਲਾਵਾਂ ਦਾ ਪਾਠ ਹੋ ਗਿਆ, ਵਿਆਹ ਸੰਪੂਰਨ ਹੋ ਗਿਆ? ਨਹੀਂ ਜੀ। ਭਾਈ ਜੀ ਸ਼ਬਦ ਪੜ੍ਹ ਦੇਣ, ਵਿਆਹ ਹੋਆ ਮੇਰੇ ਬਾਬਲਾ, ਵਿਆਹ ਸੰਪੂਰਨ ਹੋ ਗਿਆ? ਨਹੀਂ ਜੀ। ਵਿਆਹ ਸੰਪੂਰਨ ਕਦੋਂ ਹੋਣਾ ਹੈ? ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਪਾਠ ਹੋਣਾ ਹੈ, ਅਰਦਾਸ ਹੋਣੀ ਹੈ, ਹੁਕਮਨਾਮਾ ਹੋਣਾ, ਕੜਾਹ ਪ੍ਰਸ਼ਾਦ ਦੀ ਦੇਗ ਵਰਤਣੀ ਹੈ, ਵਿਆਹ ਸੰਪੂਰਨ ਉਦੋਂ ਹੋਇਆ। ਸਾਡੇ ਪਰਿਵਾਰ ਦਾ ਕੋਈ ਜੀ ਚੜ੍ਹਾਈ ਕਰ ਗਿਆ, ਕੋਈ ਐਸੀ ਘਟਨਾ ਵਾਪਰ ਗਈ ਕਿ ਬਹੁਤ ਜ਼ਿਆਦਾ ਦੁਖਦਾਈ, ਪਰਿਵਾਰ ਕੰਧਾਂ ਨਾਲ ਟੱਕਰਾਂ ਮਾਰਦਾ ਹੈ, ਵਿਰਲਾਪ ਕਰਦਾ ਹੈ। ਉਂਝ ਸਿੱਖ ਰਹਿਤ ਮਰਿਆਦਾ ਦੇ ਵਿੱਚ ਦਰਜ ਤੇ ਨਹੀਂ, ਦਰਜ ਤੇ ਇਹ ਹੈ ਕਿ ਜਦੋਂ ਪ੍ਰਾਣੀ ਚੜ੍ਹਾਈ ਕਰ ਜਾਵੇ, ਸਹਿਜ ਪਾਠ ਆਰੰਭ ਕਰਨਾ। ਅਸੀਂ ਗੁਰਦੁਆਰਾ ਸਾਹਿਬ ਇੱਕ ਰੀਤ ਬਣਾ ਲਈ ਤੇ ਚੰਗੀ ਵੀ ਹੈ। ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ ਸੰਸਕਾਰਾਂ ਤੋਂ ਬਾਅਦ, ਦੇਖੋ ਕਿੱਡੀ ਕਮਾਲ ਦੀ ਗੱਲ ਹੈ। ਜਿਹੜਾ ਪਰਿਵਾਰ ਨਾ ਵਿਰਲਾਪ ਕਰਦਾ ਸੀ, ਇੱਥੇ ਅਲਾਹਣੀਆਂ ਦਾ ਪਾਠ ਹੁੰਦਾ ਹੈ ਤੇ ਆ ਕੇ ਫਿਰ ਸ਼ਬਦ ਕਿਹੜੇ ਪੜ੍ਹੇ ਜਾਂਦੇ ਨੇ, ਬਾਣੀ ਕਿਹੜੀ ਪੜ੍ਹੀ ਜਾਂਦੀ ਹੈ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਉਹਦਾ ਜਿਹੜਾ ਅੰਤਮ ਕਿਰਿਆਵਾਂ ਨੇ, ਉਹਨਾਂ ਸਾਰੀਆਂ ਕਿਰਿਆਵਾਂ ਦੇ ਵਿੱਚੋਂ ਆਖਰੀ ਕਿਰਿਆ ਮੰਨੀ ਜਾਂਦੀ ਹੈ ਅੰਤਮ ਅਰਦਾਸ। ਅੰਤਮ ਅਰਦਾਸ ਵੀ ਉਨੀ ਦੇਰ ਤੱਕ ਸਫਲ ਨਹੀਂ, ਉਨੀ ਦੇਰ ਤੱਕ ਅੰਤਮ ਅਰਦਾਸ ਮੰਨੀ ਨਹੀਂ ਜਾਂਦੀ ਜਿੰਨੀ ਦੇਰ ਕੜਾਹ ਪ੍ਰਸ਼ਾਦ ਦੀ ਦੇਗ ਨਾ ਹੋਵੇ, ਛੇ ਪੌੜੀਆਂ ਆਨੰਦ ਸਾਹਿਬ ਜੀ ਦਾ ਪਾਠ ਨਾ ਹੋਵੇ, ਅਰਦਾਸ ਤੇ ਹੁਕਮਨਾਮਾ ਨਾ ਹੋਵੇ। ਕੜਾਹ ਪ੍ਰਸ਼ਾਦ ਦੀ ਦੇਗ ਉਸ ਦਿਨ ਵੀ ਵਰਤਾਈ ਜਾਂਦੀ ਹੈ ਜਿਸ ਦਿਨ ਸਾਡਾ ਕੋਈ ਪਿਆਰਾ ਚੜ੍ਹਾਈ ਕਰ ਜਾਂਦਾ ਹੈ। ਜਨਮ ਤੋਂ ਲੈ ਕੇ ਮੌਤ ਤੱਕ ਹਰ ਇੱਕ ਕਾਰਜ ਸਿੱਖ ਦਾ ਆਨੰਦ ਕਾਰਜ ਦੇ ਨਾਲ, ਆਨੰਦ ਸਾਹਿਬ ਜੀ ਦੀ ਬਾਣੀ ਦੇ ਨਾਲ ਸੰਪੂਰਨ ਹੁੰਦਾ ਹੈ। ਭਾਵ ਗੁਰੂ ਬਾਬੇ ਨੇ ਸਾਨੂੰ ਆਨੰਦ ਬਖਸ਼ਿਆ ਤੇ ਆਨੰਦਾਂ ਦੀ ਪੁਰੀ ਦੇ ਨੂੰ ਸਾਨੂੰ ਆਨੰਦਾਂ ਦੀ ਪੁਰੀ ਦੇ ਵਾਸੀ ਬਣਾਇਆ। ਜਦੋਂ ਪੰਜ ਪਿਆਰੇ ਸਾਹਿਬਾਨ ਸਾਨੂੰ ਖੰਡੇ ਵਾਟੇ ਦੀ ਪੌਲ ਦਿੰਦੇ ਨੇ, ਕਹਿੰਦੇ ਅੱਜ ਤੋਂ ਬਾਅਦ ਤੇਰਾ ਧਰਮੀ ਪਿਤਾ ਪਿਤਾ ਗੁਰੂ ਗੋਬਿੰਦ ਸਿੰਘ, ਮਾਤਾ ਮਾਤਾ ਸਾਹਿਬ ਕੌਰ, ਤੇਰੀ ਵਾਸੀ ਆਨੰਦਪੁਰ ਦੀ, ਖਾਲਸਾ ਪੰਥ ਤੇਰਾ ਸਮੁੱਚਾ ਪਰਿਵਾਰ ਹੈ, ਸਾਂਝਾ ਪਰਿਵਾਰ ਹੈ, ਵੱਡਾ ਪਰਿਵਾਰ ਹੈ, ਪਰ ਪਤਾ ਨਹੀਂ ਬਖੇੜੇ ਕਿਹੜੀ ਗੱਲ ਦੇ ਨੇ, ਪੇ ਇੱਕ, ਮਾਂ ਇੱਕ, ਵਾਸੀ ਇੱਕ ਜਗ੍ਹਾ ਦੀ, ਮੂੰਹ ਸਾਡੇ ਸਾਰਿਆਂ ਦੇ ਵੱਖ-ਵੱਖ ਪਾਸਿਆਂ ਨੂੰ, ਹਰ ਕੋਈ ਆਪਣੀ ਦਿਸ਼ਾ ਚੱਕੀ ਫਿਰਦਾ। ਖੈਰ, ਆਨੰਦਾਂ ਦੀ ਪੁਰੀ ਦੇ ਸਾਨੂੰ ਗੁਰੂ ਬਾਬੇ ਨੇ ਬਣਾਇਆ ਜੀ ਵਾਸੀ। ਇੱਕ ਬਜ਼ੁਰਗ ਸੀ, ਉਹਨੇ ਕਿਸੇ ਨੂੰ ਮਿਲਣਾ ਸੀ, ਉਹ ਆਨੰਦਪੁਰ ਗਿਆ। ਮੈਂ ਇਹ ਬੇਨਤੀ ਤੁਹਾਡੇ ਨਾਲ ਕਰਕੇ ਖਿਮਾ ਦਾ ਜਾਚਕ ਹੋ ਜਾਣਾ। ਆਨੰਦਪੁਰ ਗਿਆ ਤੇ ਜਿਸ ਘਰ ਜਾਣਾ ਸੀ ਨਾ, ਇਹਨੇ ਕੀ ਦੇਖਿਆ, ਜਾ ਕੇ ਉਸ ਘਰ ਨੂੰ ਜਿੰਦਾ ਲੱਗਾ ਹੋਇਆ। ਇਹ ਦੂਸਰੇ ਘਰ ਵੱਲ ਨੂੰ ਮੂੰਹ ਕੀਤਾ, ਉਧਰ ਵੀ ਜਿੰਦਾ ਲੱਗਾ ਹੈ। ਇਹ ਇਹਨਾਂ ਦੋਨਾਂ ਘਰਾਂ ਦੇ ਸਾਹਮਣੇ ਵਾਲੇ ਘਰ ਦੇਖਿਆ, ਉਹ ਦਰਵਾਜ਼ਾ ਖੁੱਲ੍ਹਾ ਸੀ, ਇਹਨੇ ਜਾ ਕੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਇੱਕ ਨੌਜਵਾਨ ਆਇਆ, ਸਿਰ ਤੇ ਦਮਾਲਾ ਸਜਾਇਆ ਹੋਇਆ, ਸ਼ਰੀਸਾ ਪਾਈ ਹੋਈ, ਸੋਹਣੇ ਬਸਤਰ, ਸੋਹਣਾ ਸੁੰਦਰ ਪ੍ਰਕਾਸ਼ ਦਾੜਾ। ਆ ਕੇ ਬਾਪੂ ਨੂੰ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬੇ ਨੇ ਫਤਿਹ ਦਾ ਜਵਾਬ ਦਿੱਤਾ। ਬਾਬਾ ਕਹਿੰਦਾ, ਪੁੱਤ ਤੇਰੇ ਸਾਹਮਣੇ ਘਰ ਵਾਲੇ ਕਿੱਥੇ ਗਏ, ਮੈਂ ਇਹਨਾਂ ਨੂੰ ਮਿਲਣਾ ਸੀ। ਕਹਿਣ ਲੱਗਾ, ਬਾਪੂ ਜੀ ਬਾਹਰ ਖੜੇ ਚੰਗੇ ਨਹੀਂ ਲੱਗਦੇ, ਅੰਦਰ ਆ ਜਾਓ। ਅੰਦਰ ਲੈ ਕੇ ਗਿਆ, ਬਾਬੇ ਨੂੰ ਜਲ ਪਾਣੀ ਪੁੱਛਿਆ ਤੇ ਇਹਨੇ ਪੁੱਛਿਆ, ਪੁੱਤ ਤੇਰਾ ਨਾਮ ਕੀ ਹੈ? ਉਹ ਕਹਿਣ ਲੱਗਾ, ਜੀ ਮੇਰਾ ਨਾਮ ਨਿਰਭਉ ਸਿੰਘ ਹੈ।
ਕਹਿੰਦਾ ਬਾਬਾ ਜੀ ਜਲ ਪਾਣੀ। ਇਹਨੇ ਆਪਣੀ ਘਰ ਵਾਲੀ ਨੂੰ ਆਵਾਜ਼ ਮਾਰੀ ਤੇ ਉਹ ਬੱਚੀ ਆਈ। ਇਹਨੇ ਵੀ ਸਿਰ ਕੇ ਸਿਰ ਤੇ ਕੇਸਕੀ ਸਜਾਈ ਹੋਈ, ਸ਼੍ਰੀ ਸਾਹਿਬ ਪਾਈ ਹੋਈ। ਬਾਬੇ ਨੂੰ ਪਾਣੀ ਦਿੱਤਾ, ਜਲ ਦਿੱਤਾ, ਫਤਿਹ ਬੁਲਾਈ। ਬਾਬੇ ਨੇ ਫਤਿਹ ਦਾ ਜਵਾਬ ਦਿੱਤਾ। ਪੁੱਛਿਆ, ਪੁੱਤ ਤੇਰਾ ਨਾਮ ਕੀ ਹੈ? ਉਹ ਕਹਿਣ ਲੱਗੀ, ਜੀ ਮੇਰਾ ਨਾਮ ਅੰਮ੍ਰਿਤ ਕੌਰ ਹੈ। ਇੰਨੀ ਦੇਰ ਨੂੰ ਭੁਝੰਗੀ ਖੇਡਦਾ ਖੇਡਦਾ ਅੰਦਰ ਆਇਆ। ਇਹਨੇ ਵੀ ਆ ਕੇ ਬਾਬੇ ਨੂੰ ਫਤਿਹ ਬੁਲਾਈ। ਬਾਬੇ ਨੇ ਪੁੱਛਿਆ, ਇਹ? ਕਹਿੰਦੇ ਜੀ ਸਾਡਾ ਭੁਝੰਗੀ ਹੈ, ਇਹਦਾ ਨਾਮ ਨਿਰਵੈਰ ਹੈ, ਨਿਰਵੈਰ ਸਿੰਘ। ਕਹਿਣ ਲੱਗਾ, ਪੁੱਤ ਇੱਕ ਮੈਨੂੰ ਗੱਲ ਦਾ ਜਵਾਬ ਦੇ ਵੀ ਸਾਹਮਣੇ ਘਰ ਵਾਲੇ ਕਿੱਥੇ ਗਏ? ਕਹਿੰਦਾ ਬਾਪੂ ਜੀ ਜਿਹੜਾ ਸਾਹਮਣੇ ਘਰ ਵਾਲਾ ਸੱਜੇ ਪਾਸੇ ਵਾਲਾ ਘਰ ਹੈ ਨਾ, ਇਹਨੂੰ ਗੁਰੂ ਨੇ ਵਜ਼ੀਰੀਆਂ ਦਿੱਤੀਆਂ, ਇਹ ਹੁਣ ਅਨੰਦਪੁਰ ਛੱਡ ਗਏ ਤੇ ਵਜ਼ੀਰਪੁਰ ਰਹਿਣ ਲੱਗ ਪਏ। ਕਹਿਣ ਲੱਗਾ, ਪੁੱਤ ਦੂਜੇ? ਕਹਿੰਦਾ ਬਾਪੂ ਇਹਨਾਂ ਨੂੰ ਗੁਰੂ ਨੇ ਅਮੀਰੀਆਂ ਬਖਸ਼ੀਆਂ, ਇਹਨਾਂ ਨੇ ਅਨੰਦਪੁਰ ਛੱਡ ਦਿੱਤਾ ਤੇ ਇਹ ਅਮੀਰਪੁਰ ਦੇ ਵਾਸੀ ਬਣ ਗਏ, ਇਹ ਅਨੰਦਪੁਰ ਦੇ ਵਾਸੀ ਨਹੀਂ ਰਹੇ। ਇੱਕ ਵਜ਼ੀਰਪੁਰ ਚਲ ਗਏ, ਇੱਕ ਅਮੀਰਪੁਰ ਚਲ ਗਏ। ਜੇ ਇਹਨਾਂ ਨੂੰ ਮਿਲਣਾ ਜਾਂ ਤੇ ਵਜ਼ੀਰਪੁਰ ਚਲ ਜਾ, ਦੂਜੇ ਨੂੰ ਮਿਲਣਾ ਤੇ ਅਮੀਰਪੁਰ ਚਲ ਜਾ, ਉੱਥੇ ਜਾ ਕੇ ਮਿਲ ਜਾਣਗੇ। ਇਹ ਹੁਣ ਅਨੰਦਪੁਰ ਨਹੀਂ ਰਹਿੰਦੇ। ਪਰ ਇੱਕ ਗੱਲ ਮੇਰਾ ਸੁਨੇਹਾ ਇਹਨਾਂ ਤੱਕ ਪਹੁੰਚਦਾ ਕਰਦੇ, ਤੁਸੀਂ ਤੁਹਾਨੂੰ ਗੁਰੂ ਨੇ ਅਮੀਰੀਆਂ ਦਿੱਤੀਆਂ, ਤੁਸੀਂ ਅਮੀਰਪੁਰ ਆ ਗਏ, ਤੁਹਾਨੂੰ ਗੁਰੂ ਨੇ ਵਜ਼ੀਰੀਆਂ ਦਿੱਤੀਆਂ, ਤੁਸੀਂ ਵਜ਼ੀਰਪੁਰ ਆ ਗਏ। ਬੇਸ਼ੱਕ ਤੁਸੀਂ ਅਨੰਦਪੁਰ ਛੱਡ ਕੇ ਅਮੀਰਪੁਰ ਤੇ ਵਜ਼ੀਰਪੁਰ ਦੇ ਵਾਸੀ ਬਣ ਗਏ ਹੋ, ਪਰ ਅਨੰਦਪੁਰ ਅਜੇ ਉਜੜਿਆ ਨਹੀਂ। ਜਿੰਨੀ ਦੇਰ ਤੱਕ ਅੰਮ੍ਰਿਤ ਨਿਰਭਉ ਤੇ ਨਿਰਵੈਰ ਅਨੰਦਪੁਰ ਵਿੱਚ ਵਸਦੇ ਨੇ, ਉਨੀ ਦੇਰ ਤੱਕ ਅਨੰਦਪੁਰ ਨੇ ਕਦੇ ਉਜੜਨਾ ਨਹੀਂ। ਇਹ ਭੁਲੇਖਾ ਸਾਨੂੰ ਹੈ ਕਿ ਅਸੀਂ ਅਨੰਦਪੁਰ ਛੱਡ ਦਿੱਤਾ। ਗੁਰੂ ਨੇ ਅਮੀਰੀ ਦਿੱਤੀ, ਅਮੀਰਪੁਰ ਚਲ ਗਏ, ਵਜ਼ੀਰੀ ਦਿੱਤੀ, ਵਜ਼ੀਰਪੁਰ ਛੱਡ ਕੇ ਅਨੰਦਪੁਰ ਛੱਡ ਦਿੱਤਾ। ਅਸੀਂ ਆਨੰਦਾਂ ਦੀ ਪੁਰੀ ਦੇ ਵਾਸੀ ਬਣੀਏ, ਗੁਰੂ ਦੇ ਨਾਲ ਸਾਡੀ ਨੇੜਤਾ ਬਣ ਆਵੇ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜ਼ਮਾਨੇ ਵਿੱਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੈ। ਕਿਸੇ ਨੂੰ ਭੁਲੇਖਾ ਆਪਣੀ ਜ਼ਮੀਨ ਜਾਇਦਾਦ ਦਾ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜ਼ਮਾਨੇ ਵਿੱਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੈ। ਕਿਸੇ ਨੂੰ ਇਸ ਗੱਲ ਦੀ ਦਾ ਭਰੋਸਾ ਹੈ, ਇਸ ਗੱਲ ਦੀ ਮਾਣ ਹੈ ਕਿ ਮੇਰਾ ਵਪਾਰ ਬਹੁਤ ਹੈ, ਮੇਰੀ ਨੌਕਰੀ ਬਹੁਤ ਵੱਡੀ ਹੈ। ਕਿਸੇ ਨੂੰ ਆਪਣੇ ਜ਼ਮੀਨ ਜਾਇਦਾਦ ਦੇ ਉੱਤੇ ਮਾਣ ਹੈ, ਪਰ ਹਰੇਕ ਬੰਦੇ ਦਾ ਆਪਣਾ ਆਪਣਾ ਮਾਣ ਹੈ। ਕਾਹੂ ਕੋ ਭਰੋਸੋ ਹੈ ਜ਼ਮੀਨ ਕੋ ਜ਼ਮਾਨੇ ਵਿੱਚ, ਕਾਹੂ ਕੋ ਭਰੋਸੋ ਜੋਰ ਚਾਕਰੀ ਜਹਾਜ਼ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ।
ਪਾਤਸ਼ਾਹ ਮੀਤ। ਕਿਸੇ ਨੂੰ ਇਸ ਗੱਲ ਦਾ ਮਾਣ ਹੈ ਕਿ ਮੇਰਾ ਮਿੱਤਰ ਐਮ ਐਲ ਏ ਹੈ, ਮੇਰਾ ਮਿੱਤਰ ਮੰਤਰੀ ਹੈ, ਮੇਰਾ ਮਿੱਤਰ ਡੀ ਸੀ ਹੈ, ਮੇਰਾ ਮਿੱਤਰ ਫਲਾਣਾ ਜੱਜ ਲੱਗਾ ਹੋਇਆ ਹੈ। ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਹੈ ਕਟੰਬੀ ਕਰੇ ਕਾਜ ਪੈ। ਕਿਸੇ ਨੂੰ ਇਸ ਗੱਲ ਦਾ ਭਰੋਸਾ ਹੈ, ਇਸ ਗੱਲ ਦਾ ਮਾਣ ਹੈ ਕਿ ਮੇਰਾ ਰਿਸ਼ਤੇਦਾਰ ਬਹੁਤ ਵੱਡਾ ਅਫਸਰ ਲੱਗਾ ਹੋਇਆ ਹੈ। ਕਾਹੂ ਕੋ ਭਰੋਸੋ ਹੈ ਕਟੰਬੀ ਕਰੇ ਕਾਜ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਹੈ ਕਟੰਬੀ ਕਰੇ ਕਾਜ ਪੈ, ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਚੋਖ। ਕਿਸੇ ਨੂੰ ਆਪਣੀਆਂ ਚਲਾਕੀਆਂ ਚਤਰਾਈਆਂ ਵਿਦਵਤਾ ਦੇ ਉੱਤੇ ਭਰੋਸਾ ਹੋ ਸਕਦਾ ਹੈ। ਕਾਹੂ ਕੋ ਭਰੋਸੋ ਸੰਤ ਗਿਰੀ ਕੀ ਮਜ਼ਾਜ ਪੈ, ਕਾਹੂ ਕੋ ਭਰੋਸੋ ਭਾਰੀ ਸ਼ਾਹ ਪਾਤਸ਼ਾਹ ਮੀਤ, ਕਾਹੂ ਕੋ ਭਰੋਸੋ ਹੈ ਕੁਟੰਬੀ ਕਰੇ ਕਾਜ ਪੈ, ਕਾਹੂ ਕੋ ਭਰੋਸੋ ਚਾਰ ਚਾਤਰੀ ਚਲਾਕੀ ਚੋਖ, ਕਾਹੂ ਕੋ ਭਰੋਸੋ ਹੈ ਸੰਤ ਗਿਰੀ ਕੀ ਮਜ਼ਾਜ ਪੈ। ਕਿਸੇ ਨੂੰ ਕਿਸੇ ਗੱਲ ਦਾ ਭਰੋਸਾ, ਕਿਸੇ ਨੂੰ ਕਿਸੇ ਗੱਲ ਦਾ ਭਰੋਸਾ। ਮੋਕੋ ਤੋ ਭਰੋਸੋ ਏਕ ਗ੍ਰੰਥ ਮਹਾਰਾਜ ਪੈ। ਜੇ ਸਾਡਾ ਭਰੋਸਾ, ਜੇ ਸਾਡਾ ਵਿਸ਼ਵਾਸ ਸਿਰਫ ਤੇ ਸਿਰਫ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਬਣਿਆ ਰਹੇ, ਤਾਂ ਹੀ ਅਸੀਂ ਸਿੱਖ ਅਖਾਉਣ ਦੇ ਕਾਬਲ ਹਾਂ। ਇਤਨੀਆਂ ਕੁ ਬੇਨਤੀਆਂ ਨੂੰ ਕਰਿਓ ਜੀ ਪ੍ਰਵਾਨ, ਭੁੱਲਾਂ ਚੁੱਕਾਂ ਦੀ ਬਖਸ਼ਿਓ ਜੀ ਖਿਮਾ। ਸਤਿਗੁਰੂ ਕਿਰਪਾ ਕਰਨ, ਭਗਤ ਸਾਹਿਬਾਨਾਂ ਦੇ ਦਿਹਾੜੇ ਮਨਾਉਂਦਿਆਂ, ਗੁਰੂ ਸਾਹਿਬਾਨਾਂ ਦੇ ਦਿਹਾੜੇ ਮਨਾਉਂਦਿਆਂ ਸਾਡੀ ਪ੍ਰੀਤ ਗੁਰਬਾਣੀ ਦੇ ਨਾਲ ਬਣ ਆਵੇ, ਗੁਰੂ ਦੇ ਨਾਲ ਬਣ ਆਵੇ, ਸਾਡੀ ਨੇੜਤਾ ਗੁਰੂ ਨਾਲ ਬਣ ਆਵੇ, ਤਾਂ ਕਿ ਸਾਡਾ ਇਹ ਦਿਹਾੜਾ ਮਨਾਇਆ ਹੋਇਆ ਸਫਲ ਹੋ ਸਕੇ। ਨਹੀਂ ਤੇ ਗੁਸਤਾਖੀ ਮਾਫ ਕਰਿਓ, ਦਸ ਵੀਹ ਹਜ਼ਾਰ ਰੁਪਈਆ ਅਖੰਡ ਪਾਠ ਤੇ ਲਾਇਆ, ਤੀਹ ਚਾਲੀ ਹਜ਼ਾਰ ਰੁਪਈਆ ਲੰਗਰ ਤੇ ਲਾਇਆ, ਚਾਰ ਦਿਨ ਰਾਤਾਂ ਵੀ ਝਾਕੀਆਂ। ਜੇ ਗੁਰੂ ਦੇ ਨਾਲ ਪ੍ਰੀਤੀ ਨਾ ਬਣੀ, ਜੇ ਬਾਣੀ ਦੇ ਨਾਲ ਪ੍ਰੀਤੀ ਨਾ ਬਣੀ, ਤੇ ਫਿਰ ਇਹ ਸਾਰਾ ਉਸੇ ਗੱਲ ਦੇ ਨਾਲ ਸੰਬੰਧਿਤ ਹੈ ਜਿੱਥੋਂ ਗੱਲ ਸ਼ੁਰੂ ਹੋਈ ਸੀ। ਗੁਰੂ ਬਾਬੇ ਨੇ ਇੱਕ ਨਾਲ ਜੋੜਿਆ ਸੀ ਤੇ ਦੁਨੀਆ ਕਰਮ ਕਾਂਡਾਂ ਦੇ ਵਿੱਚ ਫਸੀ ਹੋਈ ਸੀ। ਕਿਤੇ ਸਾਡਾ ਇਹ ਸਾਰਾ ਕੀਤਾ ਹੋਇਆ ਕਾਰਜ ਕਰਮ ਕਾਂਡ ਨਾ ਬਣ ਜਾਵੇ। ਇੱਕ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਢਾਲਣ ਵਾਲੇ ਪਾਸੇ ਨੂੰ ਸਾਡਾ ਇੱਕ ਕਦਮ ਹੋਵੇ। ਗੁਰੂ ਕਿਰਪਾ ਕਰੇ, ਮੇਰੀਆਂ ਭੁੱਲਾਂ ਮੇਰੀਆਂ ਜਾਣ ਕੇ ਝੋਲੀ ਦੇ ਵਿੱਚ ਪਾ ਦੇਣੀਆਂ। ਗੁਰੂ ਬਾਤ ਆਸ਼ੇ ਅਨੁਸਾਰ ਕੋਈ ਗੱਲ ਚੰਗੀ ਲੱਗੀ ਹੋਵੇ ਹਿਰਦੇ ਦੇ ਵਿੱਚ ਵਸਾ ਲੈਣੀ, ਤਾਂ ਕਿ ਸਾਡਾ ਸਾਰਿਆਂ ਦਾ ਇੱਥੇ ਆਉਣਾ ਸਫਲ ਹੋ ਸਕੇ। ਇੱਕੋ ਗੱਲ ਉਸ ਦਾਤੇ ਦੇ ਚਰਨਾਂ ਦੇ ਵਿੱਚ ਕਰੀਏ ਕਿ ਦਾਤਿਆ, ਦੁਨੀਆ ਕਹਿੰਦੀ ਹੈ ਕਿ ਮੈਂ ਪਿੰਡ ਸਵਾਰਨਾ, ਮੈਂ ਸ਼ਹਿਰ ਸਵਾਰਨਾ, ਮੈਂ ਦੇਸ਼ ਸਵਾਰਨਾ, ਬਸ ਇੰਨੀ ਕੁ ਗੱਲ ਕਰੀ, ਸਾਨੂੰ ਕਿਤੇ ਆਪਾ ਸਵਾਰਨ ਦੀ ਜਾਚ ਦੱਸ ਦੀ, ਆਪ ਸਵਾਰ ਹੈ। ਮੈਂ ਮਿਲਿਆ ਮੈਂ ਮਿਲਿਆ ਸੁਖ ਹੋਏ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਭੁੱਲਾਂ ਗਲਤੀਆਂ ਨਾ ਚਿਤਾਰਦੇ ਹੋਏ ਫਤਿਹ ਦੀ ਰਲ ਮਿਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ।